ਇੱਕ ਕੁੜੀ ਨੇ ਗਈ ਵਿਦਿਆਰਥੀਨਾਂ ਬੱਚੀਆਂ ਨੇ ਇੱਥੇ ਰੁਸ ਕੇ ਆਈ ਸੀ ਰੋਟੀ ਲੈ ਕੇ ਆਉਂਦੀ ਕੁੜੀ ਘਰ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਉਹਦੇ ਭਾਈ ਤਿੰਨ ਨੇ ਬਾਪ ਲੱਭ ਲਿਆ ਤੇ ਆ ਗਏ ਉਹਦੇ ਘਰ ਤੇ ਆਪੋ ਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲਿਆ ਕੇ ਕੁੱਟਿਆ ਉਹ ਕੁੜੀ ਵੀ ਉਹਨੀਆਂ ਹੀ ਆ ਜਿੰਨਾ ਮੁੰਡਾ ਇਹਨਾਂ ਨੇ ਕਿਹਾ ਕੁੱਟ ਕੇ ਸਵੇਰੇ ਉਹਦੇ ਕੇਸ ਲੱਫੇ ਹੋਤੀ ਅੰਬਰਦਾਰੀ ਜੀਗਾ ਦਾੜੀ ਰੱਖੀ ਹੋਈ ਸੀ ਉਹਦੇ ਕੇਸ ਕੱਟ ਕੇ ਤੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹਦੇ ਛੇਤਰਾਂ ਦਾ ਹਾਰ ਗਾਲ ਦੇ ਤੋ ਪਾ ਕੇ ਇਹਨਾਂ ਨੇ ਸਾਡੇ ਨਿਮਰੇ ਥੱਲੇ ਲੈ ਲੰਮੇ ਕਿੰਨੇ ਮੁੰਡੇ ਉਹਦੇ ਭਾਈਪੁਰੀ ਦੇ ਤੇ ਮੇਰੇ ਮੁੰਡੇ ਨਿਮਥਲੇ ਲਈ ਖੜੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਹੈ ਦਾੜੀ ਕੱਟੀ ਹੋਈ ਕੇਸ ਕੱਟੇ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ ਵਾਲ ਕੱਟ ਕੇ ਉਹਦੇ ਹਾਰ ਬੋਜਕਣੀ ਉਹਦਾ ਮੂੰਹ ਕਾਲਾ ਕਰ ਤੇ ਮੁੰਡੇ ਬਰਾਬਰ ਖੜਾ ਕੇ ਦੋਨਾਂ ਨੂੰ ਕੋਈ ਥੇਲ ਖਾ। ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ। ਉਹ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ ਜਿਹੇ ਪਾਸੇ ਵੀ ਜਿਹੜੇ ਇਸੇ ਬੰਦ ਦੀ ਇੱਕ ਲੇਡੀ ਨੇ ਕਮੈਂਟ ਦਿੱਤੀ ਏ ਕਿ ਇਹ ਮਨ ਜਿਹੜਾ ਬੰਦਾ ਜ਼ਬਰਦਸਤ ਹੀ ਦਾ ਨਾਮ ਦਾ ਪਰਸਵ ਲੈ ਗਿਆ ਸੀ ਦੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਏ ਇਹ ਅਮਰਤ ਹੈ ਨਹੀਂ ਨਹੀਂ ਅਮਰਤ ਹੈ ਸਾਡੇ ਕੋਲ ਮੀਨ ਲੱਗਿਆ ਆ ਜਿਗਾ ਸਾਡੇ ਪਿੰਡ ਦੇ ਭਰਾ ਹੀ ਨੂੰ ਕਰਿਆ ਜਾਂਦਾ ਇਹ ਕੁੜੀ ਨੇ ਵਿਆਹੀ ਵੀ ਆ ਤੇ ਨੇ ਬੱਚੇ ਨੇ ਇੱਥੇ ਰੁਸ ਕੇ ਆਈ ਈਨਾ ਗੱਲਾਂ ਕਰਕੇ ਕੁੜੀ ਉਹ ਉਹਨੇ ਕੁੱਤੇ ਦੇ ਕੱਢੀ ਹੋਈ ਸੀ ਤੇ ਮੁੰਡਾ ਮੇਰਾ ਉਹਨਾਂ ਦੇ ਘਰੇ ਜਾਂਦਾ ਸੀ ਹਰ ਟਾਈਮ ਨਾਲ ਲੈ ਕੇ ਜਾਂਦੇ ਸੀ ਉਹਦੇ ਮਾਪੇ ਭਾਈ ਤੇ ਜਦੋਂ ਮੈਂ ਸਰਪੰਚ ਨੂੰ ਬੁਲਾਇਆ ਰੋਟੀ ਦੇ ਕੇ ਆਉਂਦੀ ਕੁੜੀ ਘਰੇ ਦੇ ਕੇ ਜਾਂਦੀ ਸੀ ਅਸੀਂ ਰੋਕੀ ਬਹੁਤ ਰੋਕੇ ਤੇ ਬਾਪ ਨੂੰ ਵੀ ਕਿਹਾ ਤੇ ਸਰਪੰਚ ਨੂੰ ਮੈਂ ਭੇਜਿਆ ਬਾਪ ਦੇ ਕੋਲ ਮਾਂ ਕੋਲ ਕਹੀ ਗਿਆ ਸਰਪੰਚ ਘਰ ਇੱਕ ਪੰਜ ਠੀਗਾ ਉਹਨੂੰ ਵੀ ਅਸੀਂ ਕਹਿ ਕੇ ਆਏ ਉਹ ਨਹੀਂ ਮੰਨੇ ਸੌਦਾ ਪਤਾ ਜੋ ਰਸਲਪਾਣੀ ਮੇਰੇ ਬੰਦਾਂ ਨੂੰ ਖਚਾ ਦੇ ਰਿਹਾ ਸੀ ਤੇ ਹੁਣ ਉਹ ਕੁੜੀ ਨੇ ਆਪਣੇ ਬਾਪ ਨੂੰ ਕਿਹਾ ਉਹਨਾ ਕਿਤੇ ਵੀ ਮੈਂ ਨੂੰ ਜੇ ਸੌਰੀ ਛੱਡਣਾ ਛੱਡਿਓ ਨਹੀਂ ਮੈਂ ਕਾਕੇ ਨਾਲ ਚਲੀ ਜਾਣਾ ਚਲੋ ਉਹ ਗੱਲਾਂ ਉਹਨੇ ਗੁਰਦੁਆਰੇ ਜਾ ਕੇ ਵੀ ਕਰੀਆਂ 2000 ਬੰਦੇ ਆ ਕੋਈ ਇਹ ਦਿਵਾਲੀ ਨੂੰ ਕੋਈ ਨਹੀਂ ਛੱਡਿਆ ਉੱਥੋਂ ਪ੍ਰੋਣ ਨੇ ਬਹਨ ਨਾਲ ਲਾ ਕੇ ਕੁੜੀ ਆ ਗਈ ਆ ਕੇ ਪਤਾ ਨਹੀਂ ਕਿੱਥੇ ਖੜੀ ਆ ਕਿੱਥੇ ਨਹੀਂ ਖੜੀ ਜਾਣੀ ਉਹ ਕੁੜੀ ਨੇ ਪਰਾਇਆਂ ਦੇ ਘਰੇ ਮੁੰਡੇ ਨੂੰ ਫੋਨ ਕਰਤਾ ਵੀ ਇੱਥੇ ਖੜੀ ਆ ਮੈਂ ਆ ਜਾ ਮੁੰਡਾ ਮੇਰੇ ਚਲੇ ਗਿਆ ਸਾਨੂੰ ਨਹੀਂ ਪਤਾ ਵੀ ਕਿੱਥੋਂ ਗਿਆ ਕਿੱਥੋਂ ਨਹੀਂ ਗਿਆ ਕਿੱਥੋਂ ਕੁੜੀ ਗਈ ਆ ਤੇ ਉਹ ਮੁੰਡੇ ਉਹਦੇ ਭਾਈ ਤਿੰਨੇ ਬਾਹਰ ਲੱਭ ਰਿਹਾ ਏ ਜਿਆਗਨ ਦੇ ਘਰ ਆ ਟੋਨੇ ਲੱਭ ਕੇ ਲਿਆ ਕੇ ਰਾਤ ਉਹਨਾਂ ਨੇ ਘਰੇ ਲੈ ਕੇ ਕੁੱਟਿਆ ਬਹੁਤ ਪਹਿਲਾਂ ਨਾਲ ਜੀ ਕੁੜੀ ਕਿਤੇ ਭੈਣ ਵਿਆਹੀ ਆ ਉਹਦੇ ਕਰਨੇ ਕੇ ਉਹਨਾਂ ਨੇ ਕੁੱਟਿਆ ਤੇਰੇ ਨਾਲ ਹਟਾਣ ਦੇ ਰਾਹ ਦੇ ਲੈ ਕੇ ਕੁੱਟਿਆ ਬਹੁਤ ਉਹਦੇ ਹੱਡ ਗੋਡੇ ਭੰਨੇ ਪਏ ਨੇ ਕਸੂਦਾ ਤਾਂ ਕੁੜੀ ਵੀ ਹੋਣੀ ਆ ਜਿੰਨਾ ਮੁੰਡਾ ਇਹਨਾਂ ਨੇ ਕੀ ਕੀਤਾ ਕੁੱਟ ਕੇ ਸਵੇਰੇ ਉਹਦੇ ਕੇਸ ਰੱਖੇ ਹੋਤੀ ਅੰਬਰਦਾਰੀ ਠੀਗਾ ਉਹ ਦਾੜੀ ਰੱਖੀ ਹੋਈ ਥੀ ਉਹਦੇ ਕੇਸ ਕੱਟ ਕੇ ਦਾੜੀ ਕੱਟ ਕੇ ਮੂੰਹ ਕਾਲਾ ਕਰਕੇ ਉਹੇ ਛਿਤਰਾਂ ਦਾ ਹਾਰ ਗਲ ਦੇ ਵਿੱਚ ਪਾ ਕੇ ਇਹਨਾਂ ਨੇ ਸਾਡੇ ਨਿਮਰੇ ਥੱਲੇ ਲਿਆਂਦਾ ਕਿਉਂਕ ਬਣੇ ਹੋਏ ਉੱਥੇ ਲੈ ਕੇ ਸਾਨੂੰ ਕੋਈ ਵੀ ਕਿਸੇ ਗੱਲ ਦਾ ਨਹੀਂ ਪਤਾ ਸਾਨੂੰ ਜਨਾਨੀਆਂ ਨੇ ਆ ਕੇ ਦੱਸਿਆ ਵੀ ਬਾਹਰ ਨਿਕਲ ਕੇ ਦੇਖੋ ਤੁਹਾਡੇ ਕਾਕਾ ਨੇ ਕੀ ਹੋ ਰਿਹਾ ਮਾ ਵੀ ਕਾਕਾ ਕਿਤੇ ਆ ਕਹਿੰਦੀ ਵੀ ਨਿਮਰੇ ਥੱਲੇ ਖੜਾਇਆ ਹੈ ਉਹਨਾਂ ਨੇ ਇਹ ਤਿੰਨੇ ਮੁੰਡੇ ਉਹਦੇ ਭਾਈ ਕੁੜੀ ਦੇ ਤੇ ਮੇਰੇ ਮੁੰਡੇ ਨਿਮਰੇ ਥੱਲੇ ਲਈ ਗੁਰੇ ਮੂੰਹ ਕਾਲਾ ਕੀਤਾ ਜੁੱਤੀਆਂ ਦਾ ਹਾਰ ਪਾਇਆ ਹੈ ਦਾੜੀ ਕੱਟੀ ਹੋਈ ਕੇਸ ਕੱਟੇ ਹੋਏ ਤੇ ਜਦੋਂ ਮੈਂ ਜਾ ਕੇ ਕਿਹਾ ਪੈਨੋ ਤਾਂ ਮਾ ਆਪਣੇ ਮੁੰਡੇ ਤੇ ਥੱਪੜ ਮਾਰੇ ਜਾ ਕੇ ਕਿੰਨੇ ਤੇ ਕੀ ਕੀਤਾ ਤੂੰ ਮੇਰੇ ਲਾਈ ਦਾਗ ਧੌਲੇ ਰੋਲੇ ਤੇ ਆਪਣੇ ਬਾਪ ਦੀ ਮੜੀ ਰੋਲੇ ਪਾਈ ਦੀ ਤੇ ਮੈਂ ਉਹਨਾਂ ਨੂੰ ਕਿਹਾ ਮਾ ਕਾਕਾ ਕੱਲ ਸੋਣਗੇ ਜੀ ਥੋੜੀ ਕੁੜੀ ਵੀ ਇੰਨੀ ਖਸੂਤ ਆਰ ਉਹਨੂੰ ਕੁੜੀ ਨੂੰ ਨਾਲ ਲੈ ਕੇ ਆਓ ਨਾਲ ਲਿਆ ਕੇ ਉਹਦੇ ਵੀ ਵਾਲ ਕੱਟੋ ਵਾਲ ਕੱਟ ਕੇ ਉਹਦੇ ਹਾਰ ਬੋਇਕਣੇ ਉਹਦਾ ਮੂੰਹ ਕਾਲਾ ਕਰੋ ਤੇ ਮੁੰਡੇ ਦੇ ਬਰਾਬਰ ਖੜਾ ਕੇ ਦੋਨਾਂ ਨੂੰ ਕੋਈ ਥੇਲ ਖਾ ਲੋ ਉੱਤੋ ਜੀ ਮੁੰਡੇ ਮੈਨੂੰ ਬੋਲਣ ਲੱਗੇ ਬਹੁਤ ਗਲਤ ਮੁੰਡੇ ਮੈਨੂੰ ਬੋਲੇ ਮੈਂ ਤਾਂ ਕੋਈ ਗਲਤ ਗੱਲ ਨਹੀਂ ਕਹੀ ਉਹ ਤਾਂ ਕਸੂਰਦਾਰਾ ਕਸੂਰ ਥੋੜੀ ਕੁੜੀ ਵੀ ਕਸੂਰਦਾਰ ਜਿਹਨੂੰ ਬੁਲਾ ਕੇ ਲੈ ਗਈ ਆ ਨਾਲ ਉਹਨੂੰ ਬੁਲਾਉਣ ਬੁਲਾ ਕੇ ਕੁੜੀ ਦਾ ਮੂੰਹ ਸਿਰ ਕਾਲਾ ਕਰਨ ਉੱਤ ਕੱਟਣ ਉਹਦੀ ਉਹ ਇਹ ਹਾਰ ਪਹਣ ਛਿਤਰਾ ਦਾ ਮੁੰਡੇ ਦੇ ਖੜਾ ਕੇ ਬਰਾਬਰ ਦੋਨਾਂ ਨੂੰ ਮਾਰ ਦੇ ਜੀ ਸਾਡੇ ਪਿੰਡ ਦੀ ਕੁੜੀ ਆ ਇੱਕ ਉਹ ਅੰਦਰ ਰੋਟਾ ਸਾਡੇ ਮੇਰੇ ਪਾਈ ਨੂੰ ਰੋਟੀ ਪਾਣੀ ਘਰੇ ਦੇ ਗਈ ਜਾਂਦੀ ਸੀ ਅਸੀਂ ਸਰਪੰਚ ਨੂੰ ਉਹਨਾਂ ਦੇ ਘਰ ਭੇਜਿਆ ਵੀ ਪਾਈ ਰਾਂਬਾ ਰਾਂਬਾ ਦਿੱਤਾ ਇਹ ਕਹਿੰਨਾ ਉਹਦੇ ਪ੍ਰਾਣ ਨੂੰ ਵੀ ਮੈਂ ਦੱਸਿਆ ਮਹਾਂ ਵੀ ਭਾਈ ਕੁੜੀਆਂ ਰੋਕੀ ਦੋਣ ਰੋਕੀਆਂ ਦੰਡੀਆਂ ਚੰਗੀਆਂ ਹੀ ਲੱਗਦੀਆਂ ਹੈਗੀਆਂ। ਠੀਕ ਹੈ। ਕੁੜੀ ਇੱਥੇ ਰਹੀ ਜੀ ਉੱਥੇ ਪੇਕੇ ਦਾ ਰਹਿੰਦੀ ਹੁੰਦੀ ਉਹ। ਜਿਵੇਂ ਹੁਣ ਉਹਨਾਂ ਨੇ ਕੀ ਕੀਤਾ ਰਾਤ ਕਿਤੋਂ ਲੱਭ ਲਿਆਏ ਉਹ। ਲੱਭ ਕੇ ਲਿਆ ਕੇ ਰਾਤ ਸਾਨੂੰ ਨਹੀਂ ਪਤਾ ਕਿ ਲੈ ਕੇ ਆਏ ਨੇ ਉਹ। ਕਿੱਥੋਂ ਲੈ ਕੇ ਆਏ ਨੇ ਕਿੱਥੋਂ ਨਹੀਂ। ਰਾਤ ساری ਰਾਤ ਦੇ ਘੁਰਦੇ ਨੇ ਉਹ ਉਹਨੂੰ। ਸਵੇਰੇ ਅੱਜ ਉਹਨਾਂ ਨੇ ਉਹਦਾ ਮੂੰਹ ਕਾਲਾ ਕਰਕੇ ਸੱਤਣਾ ਦਾ ਹਾਰ ਪਾ ਕੇ ਵਾਲ ਕੱਟ ਕੇ ਸਿੱਖ ਧਾਰੀ ਸੀਗਾ ਉਹ। ਇਹ ਚੀਜ਼ ਦੀ ਸਾਨੂੰ ਇਨਸਾਫ ਦਿੱਤਾ ਜਾਵੇ ਇਹ ਚੀਜ਼ ਹੋਣੀ ਚਾਹੀਦੀ ਹੈ ਕਿ ਨਹੀਂ ਜੀ ਜਾਂ ਤਾਂ ਆਪਣੀ ਕੁੜੀ ਨੂੰ ਵੀ ਬਰਾਬਰ ਖੜਾਉਂਦੇ ਹੋ 22 ਤਰੀਕ ਨੂੰ ਸ਼ਾਮੀ 4 ਵਜੇ ਦੇ ਲਗ ਜਿਹੜਾ ਮਨਜੀਤ ਸਿੰਘ ਜੀਸ ਕਾਕਾ ਜਿਹੜਾ ਸਮਸਰਪੰਡ ਬੰਦਾ ਸਮਰਾਲੇ ਤੇ ਉਹ ਹਸਪੀਟਲ ਦਾਖਲ ਹੋਇਆ ਸੀ ਜਿਹਦੇ ਤੋਂ ਦੀ ਸਾਡੇ ਐਮਜਲੀ ਐਸਚੋ ਸਰਪੰਤ ਪਤੂ ਸਿੰਘ ਮੌਕੇ ਤੇ ਗਏ ਹਸਪੀਟਲ ਇਨਾ ਸਟੇਟਮੈਂਟ ਲਖਾਈ ਹੈ ਵੀ ਮੈਨੂੰ ਉਹ ਦੂਜੀ ਪਾਰਟੀ ਜਿਹੜੀ ਆ ਸੁਖਦੀਪ ਸਿੰਘ ਸੰਦੀਪ ਸੁਰਿੰਦਰ ਦੇ ਤਨ ਲੜ ਕੇ ਕੋਗੀ ਜੱਗੀ ਦੇ ਜੱਸੀ ਵੀ ਮਾਨੂੰ ਘਰੇ ਬੰਦੀ ਬਣਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਤੇ ਮੇਰੇ ਵਾਲ ਕੱਟੇ ਤੇ ਮੇਰਾ ਮੂੰਹ ਕਾਲਾ ਕੀਤਾ ਜੀ ਦੇ ਸੰਬੰਧੀ ਸਟੇਟਮੈਂਟ ਤੇ ਹਿੱਕ ਕਾਨੂੰਨ ਸਰਕਾਰ ਵੀ ਕਰ ਰਹੀ ਹੈ ਦੂਜੇ ਪਾਸੇ ਵੀ ਜਿਹੜੇ ਇਸੇ ਪਿੰਡ ਦੀ ਇੱਕ ਲੇਡੀ ਨੇ ਕੰਪਲੇਂਟ ਦਿੱਤੀ ਹੈ ਵੀ ਇਹ ਮਨ ਜਿਹੜਾ ਬੰਦਾ ਜ਼ਬਰਦਸਤੀ ਇਸ ਕਮੰਡ ਪਰਸਫ ਲੈ ਗਿਆ ਸੀ ਮੇ ਨਾਲ ਜ਼ਬਰਦਸਤੀ ਕੀਤੀ ਜ਼ਬਰਦਸਤੀ ਕੀਤੀ ਹੈ ਜੀ ਦੇ ਸੰਬੰਧੀ ਵੀ ਅਸੀਂ ਉਸ ਕੰਪਲੇਂਟ ਦੇ ਵੀ ਕਾਨੂੰਨ ਸਾਹਿਬ ਜਿਹੜੀ ਕਰ ਵੀ ਕਰ ਰਹੇ ਹਨ ਬਿਲਿਓ ਉਹ ਜਿਹੜਾ ਛੇਤੀ ਗ੍ਰਿਫਤਾਰ ਕਰ ਲਿਆ ਜਾਓ ਸਰ ਇਹ ਅਮਰਤਾਰੀ ਹੈ ਜੀ ਨਹੀਂ ਨਹੀਂ ਅਮਰਤਾਰੀ ਨੇ ਦੋਨੋਂ ਇੱਕ ਪਿੰਡ ਦੇ ਨੇ ਦੋਨੋਂ ਇੱਕ ਪਿੰਡ ਦੇ ਆ ਇਹ ਪਿਛਲੀ 30 ਤਰੀਕ ਤੋਂ ਜਿਹੜੀ ਲੇਡੀ ਸੀ ਇਹਦੀ ਇੱਥੇ ਪਹਿਲਾਂ ਜਿਹੜੀ ਮਿਸਿੰਗ ਆ ਪਿੰਡ ਤੋਂ ਦੋਨੇ ਮੈਰਿਡ ਨੇ ਆ ਨਾ ਨਹੀਂ ਨਹੀਂ ਜਿਹੜਾ ਮੁੰਡਾ ਅਨਮੈਰਿਡ ਲੇਡੀ ਮੈਰਿਡ ਮੁੰਡੇ ਦੀ ਉਮਰ 40 ਸਾਲ ਆ ਲੇਡੀ ਦੀ ਉਮਰ ਜਿਹੜੀ 37 ਸਾਲ ਦੇ ਲੱਗੇ ਆ